ਕੜਾਕੇ ਦੀ ਠੰਡ ਨੇ ਲੋਕਾਂ ਨੂੰ ਪਰੇਸ਼ਾਨ ਕੀਤਾ ਹੋਇਆ ਦਿਨੋ ਦਿਨ ਵਧ ਰਹੀ ਠੰਡ ਨੇ ਲੋਕਾਂ ਨੂੰ ਘਰਾਂ ਵਿੱਚ ਰਹਿਣ ਲਈ ਮਜਬੂਰ ਕਰ ਦਿੱਤਾ ਸੰਘਣੀ ਧੁੰਦ ਕਾਰਨ ਵਾਹਨ ਚਾਲਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਵੀਰਵਾਰ ਰਾਤ ਨੂੰ ਹੀ ਡੂੰਘੀ ਧੁੰਦ ਛਾਈ ਹੋਈ ਸੀ ਪਰ ਸ਼ੁੱਕਰਵਾਰ ਸਵੇਰੇ ਧੁੰਦ ਇੰਨੀ ਸੰਘਣੀ ਸੀ ਕਿ ਵਿਜ਼ਿਬਿਲਟੀ ਸਿਰਫ 10 ਮੀਟਰ ਹੀ ਰਹਿ ਗਈ ਸੀ ਜਿਸ ਕਾਰਨ ਆਉਣ ਜਾਣ ਵਾਲੇ ਵਾਹਨ ਚਾਲਕਾਂ ਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਰੰਗਾਂ ਦੀ ਕੋਈ ਕੀ ਲੱਗਦਾ ਅੱਜ ਤੰਦ ਕੋ ਜਿਆਦਾ ਵਾਹ ਅੱਜ ਭਾਈ 2 ਦਿਨ ਦਿਲ ਹੋ ਗਏ ਆ ਕੋਈ ਬੋ ਲੱਗਣ ਦੀ ਐ ਤੇ ਢੋਲ ਦਾ ਵੀ ਬੜਾ ਕੈਡ ਵਸਿਆ ਰਹਾ ਵਾ ਕਿੰਨੇ ਦੂੜਾ ਵੱਲੋਂ ਵੀ ਬੜੀ ਬਹੁਤ ਮੁਸ਼ਕਲ ਆਉਦੀ ਐ ਆਪਾਂ ਵੀ ਸਾਡੇ 6 ਫਰ ਤੋਂ ਆਏ ਜਾਏ ਨੇ ਐ ਬੜਾ ਸਟਾਰਟ ਆ ਬਜਾਦਾ ਕੋੜਾ ਭਾਈ ਇਸ ਤਰ੍ਹਾਂ ਰਖਸ਼ੇ ਵਾਲੇ ਆ ਦਿਹਾੜੀ ਮਜ਼ਦੂਰ ਵਾਲੇ ਬੜੀ ਦੂਰ ਤੇ ਦਿਹਾੜੀ ਤੇ ਲੱਗਣੀ ਨਹੀਂ ਰਹੀ ਰਖਸ਼ੇ ਵਾਲੇ ਵਿਚਾਰੇ ਸਵੇਰ ਤੇ ਆਏ ਦੇ ਵਿਲੇ ਬੈਠੇ ਨੇ ਤੇ ਉਹਦਾ ਇਹਦਾ ਕਹਿਣਾ ਵਾ ਕਿ ਧੁੰਦ ਬਹੁਤ ਜਿਆਦਾ ਜ਼ਬਰਦਸਤ ਆ ਪਤਾ ਨਹੀਂ ਨਾ ਚੱਲਣਾ ਚਾਹੀਦਾ ਜੀ ਬਾਪੂ ਜੀ ਕੀ ਨਾਮ ਤੁਹਾਡਾ ਅਵਕਾਰੀ ਪਪੂ ਜੀ ਇਤ ਧੁੰਦ ਪਈ ਬਹੁਤ ਜ਼ਿਆਦਾ ਧੁੰਦ ਬਹੁਤ ਜ਼ਿਆਦੀ ਆ ਬੌਜੀ ਬਹੁਤ ਧੁੰਦ ਆ ਇੰਨਾ ਧੁੰਦ ਆ ਬਹੁਤ ਜ਼ਿਆਦੀ ਠੰਡ ਵੀ ਬੜੀ ਆ ਪਰ ਤੁਰਨ ਵਾਲਿਆਂ ਨੂੰ ਇੰਨਾ ਮੁਸ਼ਕਲ ਨਹੀਂ ਜਾਏਗਾ ਜਿਹੜਾ ਮੋਟਰਸਾਈਕਲ ਵਾਲਿਆਂ ਨੂੰ ਬਹੁਤ ਮੁਸ਼ਕਲ ਆ ਰਖਸ਼ੇ ਵਾਲੇ ਗਰੀਬਾਂ ਨੂੰ ਬਹੁਤ ਮੁਸ਼ਕਲ ਆ ਸਾਈਕਲ ਵਾਲਿਆਂ ਨੂੰ ਮੁਸ਼ਕਲ ਆ ਦੇਖਦਾ ਗਾੜੀ ਕੁਝ ਨਹੀਂ ਜਾ ਧੁੰਦ ਦੇ ਵਿੱਚ ਧੁੰਦ ਬਹੁਤ ਜ਼ਿਆਦੀ ਆ ਬਟਾਲੇ ਦੇ ਵਿੱਚ ਇਦਨ ਅੱਗੇ ਸਤਿਗੁਰ ਕਿਰਪਾ ਕਰੇ ਕੀ ਕਹਿਣਾ ਚਾਹੁੰਦੇ ਵੀ ਸਾਵਧਾਨੀ ਨਾਲ ਤੁਰੋ ਨਹੀਂ ਅਸੀਂ ਕੀ ਕਹਿਣਾ ਚਾਹੁੰਦੇ ਕਿ ਪ੍ਰਮਾਤਮਾ ਦਾ ਰਖਿਆ ਅਸੀਂ ਬਿਆਨੇ ਆ ਸੱਚੇ ਪਾਤਸ਼ਾਹ ਕਿਰਪਾ ਕਰੇ ਮੇ ਬਣਾਵਾ ਵੀ ਧਿਆਨ ਨਾਲ ਤੁਰਨ ਸਾਰੇ ਜਿਹੜੇ ਇਹ ਗਾੜੀ ਦੇਣ ਲੱਗਣ ਤੇ ਸਾਰੇ ਕਾਰੋਬਾਰ ਆਪ ਕੋ ਆਪਣਾ ਕੰਮ ਕਰਨ ਠੀਕ ਸਾਰੇ ਕੀ ਨਾਮ ਤੁਹਾਡਾ ਬਲਵਿੰਦਰ ਕੰਟੀ ਕੀ ਲੱਗਦਾ ਅੱਜ ਧੁੰਦਿਆ ਤੁਹਾਡਾ ਰਖਸ਼ੇ ਦਾ ਕੰਮ ਹੈ ਕਿੰਨੇ ਕ ਫਿਰ ਓਖਣੀ ਹੈ ਕਿ ਠੰਡ ਲੱਗਦੀ ਆ ਠੰਡੇ ਆ ਅੰਦਰ ਠੰਡਾ ਉੱਖੋਂ ਦੀ ਗਿਆ ਦੇਖ ਤਾਈ ਕੋਠਰਾ ਠੀਕ ਕੀ ਨਾਮ ਤੁਹਾਡਾ ਫਲੇਮ ਲਾ ਗੋ ਅੱਜ ਧੁੰਦ ਬਹੁਤ ਜ਼ਿਆਦਾ ਵੀ ਕਿੰਨੀ ਕੀ ਪਰੇਸ਼ਾਨੀ ਹੁੰਦੀ ਕੋਈ ਜਾਰੀ ਬੋ ਜੀ ਲੱਭਦੇ ਕੁਝ ਨਹੀਂ ਗੁਫੀ ਸ਼ੇਰ ਦੇ ਵਿੱਚੋਂ ਦੀ ਲੱਭਦੇ ਕੁਝ ਬੜੇ ਮਜੇ ਮਏ ਮੇ MLA ਟਾਂ ਮਾਰ ਮਾਰ ਕੇ ਫੇਰ ਗੜੀਾਂ ਲੈ ਕੇ ਆਈ ਦੀ ਕਿੰਨੇ ਵੇ ਨਿਕਲਦੇ ਫਿਰ ਸਵੇਰ ਨੂੰ ਐਸੇ ਸਵੇਰੇ ਪਹਿਲੇ ਤਾਂ ਮੈਂ ਨਿਕਲਦਾ ਰਿਆਂ 5 ਵਜੇ ਧੁੰਦ ਕਾਰਨ ਹੁਣ 8 ਵਜੇ ਘਰੋਂ ਨਿਕਲੀ ਤੇ ਬੋ ਜੀ ਫਿਰ ਪ੍ਰੇਸ਼ਾਨੀ ਤਾਂ ਬਹੁਤ ਹੁੰਦੀ ਨਾ ਬਹੁਤ ਜਿਆਦਾ ਬੋਝ ਦੂ ਵੱਧ ਬੋਝ ਸਵਾਰੀ ਮਿਲਦੀ ਜਾਂਦੀ ਆ ਨਹੀਂ ਬੋਝ ਜੀ ਸਵਾਰੀ ਬਹੁਤ ਘੱਟ ਹੈ ਠੰਡ 'ਚ ਸਵਾਰੀ ਬਾਹਰ ਨਿਕਲੇਗੀ ਤੇ ਉੱਤੇ ਬਹਿ ਗਿਆ ਡੈਟਾ 'ਚ ਇੱਕੋ ਇੱਕ ਮੋੜ ਰੋਟੀ ਪਾਣੀ ਦਾ ਕਿੱਦਾਂ ਚੱਲਦਾ ਰੋਟੀ ਪਾਣੀ ਦਾ ਰੋਟੀ ਪਾਣੀ ਦੇ ਬੋਝ ਬਹੁਤ ਮੁਸ਼ਕਲ ਹੋ ਗਏ ਤੇ ਤੁੰਦ ਤਾਂ ਨਹੀਂ ਕਾਰੋਬਾਰ ਨਹੀਂ ਚੱਲਦੇ ਫਿਰ ਤੁਹਾਨੂੰ ਨਗਰ ਸਵਾਰੀ ਨਾਲ ਦੁਕਾਨਾਂ ਖੁੱਲ੍ਹੇ ਦੁਕਾਨਾਂ ਬਾਜ਼ਾਰ ਖੁੱਲੇਗਾ ਤੇ ਸਵਾਰੀ ਬਾਹਰ ਪਿੰਡਾਂ 'ਚੋਂ ਆਏਗੀ ਸਮਾਨ ਖਰੀਦਣ ਫੇਰੀਆਂ ਡੈਟਾ 'ਚ ਬਹਿ ਕੇ ਜਾਏਗੀ ਫਸਟਾਂਡ ਤੱਕ ਮੈਂ ਤੁੰਦ ਦੇ ਨਾਲ ਕਾਰੋਬਾਰ ਤੇ ਫਰਕ ਪੈਂਦਾ ਬਹੁ